ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ Dr.Gursher, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫੇਰ ਆਪਾਂ ਸਵਾਗਤ ਕਰਦੇ ਹਾਂ। ਸਭ ਤੋਂ ਜ਼ਿਆਦਾ ਸਵਾਲ ਪੁੱਛਿਆ ਜਾਂਦਾ ਵੀ ਗੋਡਿਆਂ ਦੇ ਲਈ ਕੋਈ ਡਾਈਟ ਦੱਸੋ। ਸੋ ਅੱਜ ਆਪਾਂ ਤੁਹਾਡੇ ਲਈ ਗੋਡਿਆਂ ਦੀ ਡਾਈਟ ਲੈ ਕੇ ਆਏ ਹਾਂ। ਤੁਹਾਨੂੰ ਇਦਾਂ ਲੱਗਦਾ ਹੈ ਵੀ ਤੁਹਾਡੇ ਗੋਡਿਆਂ ਦੇ ਵਿੱਚ ਜਕੜਨ ਹੋ ਗਈ ਹੈ, ਤੁਹਾਨੂੰ ਇਦਾਂ ਲੱਗਦਾ ਹੈ ਵੀ ਗੋਡਿਆਂ ਦੇ ਵਿੱਚੋਂ ਟਕ ਟਕ ਦੀ ਜਾਂ ਕੜਾਕਿਆਂ ਦੀ ਆਵਾਜ਼ ਆਉਂਦੀ ਹੈ, ਤੁਹਾਨੂੰ ਇਦਾਂ ਲੱਗਦਾ ਹੈ ਵੀ ਜਦੋਂ ਤੁਰੇ ਜਾਂਦੇ ਹੋ ਗੋਡੇ ਤੁਹਾਡੇ ਘਸ ਗਏ ਨੇ, ਤਾਂ ਇਸ ਦਾ ਮਤਲਬ ਹੈ ਤੁਹਾਡੇ ਗੋਡਿਆਂ ਦੇ ਵਿੱਚ ਫਲੂਇਡ ਘਟ ਗਿਆ ਹੈ। ਦਰਅਸਲ ਹੁੰਦਾ ਕੀ ਹੈ, ਜਿਹੜੀ ਆਪਣੇ ਪੱਟ ਦੀ ਹੱਡੀ ਫੀਮਰ ਬੋਨ ਔਰ ਥੱਲਿਓਂ ਟਿਬੀਆ ਆਉਂਦੀ ਹੈ, ਉਮਰ ਦੇ ਹਿਸਾਬ ਨਾਲ ਮਾਸਪੇਸ਼ੀਆਂ ਕਮਜ਼ੋਰ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ ਔਰ ਇਹਨਾਂ ਦੇ ਵਿੱਚ ਜਿਹੜਾ ਸਾਈਨੋਵੀਅਲ ਫਲੂਇਡ ਹੁੰਦਾ ਹੈ ਉਹ ਘਟਣਾ ਸ਼ੁਰੂ ਹੋ ਜਾਂਦਾ ਹੈ। ਸਭ ਤੋਂ ਪਹਿਲੀ ਚੀਜ਼ ਜਿਹੜੀ ਨਿਕਲ ਕੇ ਸਾਹਮਣੇ ਆਉਂਦੀ ਹੈ ਉਹ ਹੋ ਜਾਂਦਾ ਹੈ ਗੋਡਿਆਂ ਦਾ ਗਠੀਆ, ਜਿਸ ਨੂੰ ਆਸਟੀਓਆਰਥਰਾਈਟਿਸ ਕਿਹਾ ਜਾਂਦਾ ਹੈ। ਦੂਸਰੇ ਨੰਬਰ ਤੇ ਕਾਰਨ ਜਿਨ੍ਹਾਂ ਦੇ ਵਿੱਚ ਖੂਨ ਦੀ ਕਮੀ ਹੁੰਦੀ ਆ, ਉਹਨਾਂ ਨੂੰ ਇਹ ਸਮੱਸਿਆ ਜ਼ਿਆਦਾ ਨਿਕਲ ਕੇ ਸਾਹਮਣੇ ਆਉਂਦੀ ਹੈ। ਸੋ ਅਗਰ ਤੁਹਾਨੂੰ ਗੋਡਿਆਂ ਦੀ ਦਿੱਕਤ ਹੈ, ਤੁਹਾਡੇ ਗੋਡਿਆਂ 'ਚ ਦਰਦ ਰਹਿੰਦਾ ਹੈ, ਤਾਂ ਅੱਜ ਤੋਂ ਆਹ ਖੁਰਾਕ ਖਾਣੀ ਸ਼ੁਰੂ ਕਰ ਦਿਓ, ਤੁਸੀਂ ਬਿਲਕੁਲ ਤੰਦਰੁਸਤ ਹੋ ਜਾਓਗੇ ਔਰ ਤੁਹਾਡੇ ਗੋਡਿਆਂ ਦੇ ਵਿੱਚ ਜਿਹੜਾ ਸਾਈਨੋਵੀਅਲ ਫਲੂਇਡ ਘਟਿਆ ਹੋਇਆ ਹੈ, ਜਿਸ ਨੂੰ ਆਪਾਂ ਗਰੀਸ ਕਹਿ ਦਿੰਦੇ ਆ, ਉਹ ਬਹੁਤ ਜਲਦੀ ਨਾਲ ਵਧਣਾ ਸ਼ੁਰੂ ਹੋ ਜਾਏਗਾ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ ਹੈ Dr.Gursher Singh Saran. ਪਿਛਲੇ 10 ਸਾਲ ਤੋਂ ਅਸੀਂ ਮੁੱਲਾਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀਆਂ ਤਿੰਨ ਇੰਸਟਾਗ੍ਰਾਮ ਆਈਡੀਜ਼ ਨੇ, S Hari Singh Saran physiotherapy, doctor Gursher Singh ਔਰ ਡਾਕਟਰ ਵਿਭਾ ਸਰਾਂ। ਔਰ ਫੇਸਬੁੱਕ ਤੇ ਸਾਡਾ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ ਔਰ YouTube channel Dr.Gursher Vlogs ਨੂੰ ਜਰੂਰ ਸਬਸਕ੍ਰਾਈਬ ਕਰੋ। ਸ਼ੁਰੂ ਕਰੀਏ ਅੱਜ ਦੀ ਵੀਡੀਓ।
ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਵੋਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ।
ਸਭ ਤੋਂ ਪਹਿਲੀ ਚੀਜ਼ ਜਿਹੜੀ ਤੁਸੀਂ ਖਾਣੀ ਹੈ ਉਹ ਹੋ ਗਿਆ ਅਖਰੋਟ। ਅਖਰੋਟ ਤੁਸੀਂ ਕਿਵੇਂ ਕਰੋਗੇ? 4 ਤੋਂ 5 ਗਿਰੀਆਂ ਰਾਤ ਨੂੰ ਪਾਣੀ 'ਚ ਭਿਉਂ ਦੇਣੀਆਂ ਨੇ ਔਰ ਸਵੇਰੇ ਤੁਸੀਂ ਉੱਠ ਕੇ ਖਾਣੀ ਹੈ। ਚਾਹ ਨਾਲ ਖਾ ਲਓ, ਦੁੱਧ ਨਾਲ ਖਾ ਲਓ, ਪਾਣੀ ਨਾਲ ਖਾ ਲਓ। ਅਖਰੋਟ ਦੇ ਵਿੱਚ ਯਾਨੀ ਕਿ ਵਾਲਨਟ ਦੇ ਵਿੱਚ ਹੁੰਦਾ ਕੀ ਹੈ? ਸਭ ਤੋਂ ਪਹਿਲਾਂ ਕੈਲਸ਼ੀਅਮ ਹੁੰਦਾ, ਵਿਟਾਮਿਨ ਡੀ ਹੁੰਦਾ ਔਰ ਇਹਦੇ ਵਿੱਚ ਸਭ ਤੋਂ ਵੱਧ ਜਿਹੜੀ ਮਾਤਰਾ ਪਾਈ ਜਾਂਦੀ ਆ ਓਮੇਗਾ 3 ਫੈਟੀ ਐਸਿਡਸ ਹੁੰਦੇ ਨੇ ਔਰ ਮਿਨਰਲਸ ਹੁੰਦੇ ਨੇ, ਜਿਹੜੇ ਕਿ ਫਲੂਇਡ ਬਣਾਉਣ ਦੇ ਵਿੱਚ, ਜਿਹੜਾ ਗਰੀਸ ਬਣਾਉਣ ਦੇ ਵਿੱਚ ਮਦਦ ਕਰਦੇ ਆ। ਸੋ ਪਹਿਲੀ ਚੀਜ਼ ਹੋਗੀ ਵਾਲਨਟ ਯਾਨੀ ਕਿ ਅਖਰੋਟ।
ਦੂਸਰੇ ਨੰਬਰ ਤੇ ਗੱਲ ਕਰਨ ਲੱਗੇ ਹਾਂ ਕੋਕੋਨਟ ਵਾਟਰ। ਰੋਜ਼ਾਨਾ ਇੱਕ ਗਲਾਸ ਕੋਕੋਨਟ ਵਾਟਰ ਦੁਪਹਿਰੇ 12 ਕੁ ਵਜੇ ਜ਼ਰੂਰ ਪੀਓ। ਇਸ ਦਾ ਜੋ ਪੀਐਚ ਲੈਵਲ ਹੁੰਦਾ ਹੈ, ਉਹ ਅਲਕਲਾਈਨ ਹੁੰਦਾ, ਜਿਹੜਾ ਕਿ ਆਪਣੇ ਗਰੀਸ ਨੂੰ ਵਧਾਉਣ ਦੇ ਵਿੱਚ ਮਦਦ ਕਰਦਾ ਹੈ ਔਰ ਇਸ ਦੇ ਵਿੱਚ ਪੋਟਾਸ਼ੀਅਮ ਵੀ ਹੁੰਦਾ, ਜਿਨ੍ਹਾਂ ਦਾ ਬਲੱਡ ਪ੍ਰੈਸ਼ਰ ਵੱਧਦਾ ਉਹਨਾਂ ਨੂੰ ਵੀ ਇਹ ਮਦਦ ਕਰੇਗਾ, ਉਹਨੂੰ ਵੀ ਇਹ ਵਧਣ ਨਹੀਂ ਦੇਵੇਗਾ। ਸੋ ਰੋਜ਼ਾਨਾ ਇੱਕ ਤੁਸੀਂ ਕੋਕੋਨਟ ਵਾਟਰ, ਮਤਲਬ ਨਾਰੀਅਲ ਦਾ ਪਾਣੀ ਜ਼ਰੂਰ ਪੀਣਾ ਹੈ। ਤੀਜੇ ਨੰਬਰ ਤੇ ਆਪਾਂ ਗੱਲ ਕਰਨ ਲੱਗੇ ਹਾਂ ਦਹੀਂ। ਦਹੀਂ ਦੀ ਕੌਲੀ ਦੇ ਵਿੱਚ ਤੁਸੀਂ 8 ਤੋਂ 10 ਸੌਗੀਆਂ ਪਾ ਲੈਣੀਆਂ ਨੇ ਔਰ ਉਸ ਨੂੰ ਤੁਸੀਂ ਚੱਬ ਚੱਬ ਕੇ ਖਾਣਾ ਹੈ। ਰੋਜ਼ਾਨਾ ਸਵੇਰੇ ਰੋਟੀ ਖਾਣ ਵੇਲੇ, ਜਦੋਂ ਆਪਾਂ ਸਵੇਰ ਦਾ ਨਾਸ਼ਤਾ ਕਰਦੇ ਹਾਂ, ਬ੍ਰੇਕਫਾਸਟ ਕਰਦੇ ਹਾਂ, ਉਸ ਸਮੇਂ ਤੁਸੀਂ ਦਹੀਂ ਲਓ, ਉਹਦੇ ਵਿੱਚ 8 ਤੋਂ 10 ਸੌਗੀਆਂ ਪਾਓ, 5 ਮਿੰਟ ਦਹੀਂ ਰੁਕ ਜਾਓ, ਯਾਨੀ ਕਿ ਉਹ ਸੌਗੀਆਂ ਜਿਹੜੀਆਂ ਦਹੀਂ ਦੇ ਵਿੱਚ ਅਬਜ਼ੌਰਬ ਹੋ ਜਾਣ, ਉਸ ਤੋਂ ਬਾਅਦ ਤੁਸੀਂ ਖਾਓ। ਉਸ ਨਾਲ ਕੀ ਹੋਏਗਾ? ਤੁਹਾਡਾ ਜਿਹੜਾ ਗੋਡਿਆਂ ਦਾ ਗਰੀਸ ਹੈ ਬਹੁਤ ਜਲਦੀ ਵਧੇਗਾ। ਸੋ ਦਹੀਂ ਦੇ ਵਿੱਚ 8 ਤੋਂ 10 ਸੌਗੀਆਂ ਤੁਸੀਂ ਜ਼ਰੂਰ ਪਾਉਣੀਆਂ ਨੇ। ਇਹ ਹੋ ਗਈ ਤੁਹਾਡੀ ਤੀਜੀ ਚੀਜ਼। ਹੁਣ ਚੌਥੀ ਚੀਜ਼ ਦੀ ਗੱਲ ਕਰਨ ਲੱਗੇ ਹਾਂ, ਤੁਸੀਂ 10 ਤੋਂ 12 ਪੱਤੇ ਹਾਰ ਸ਼ਿੰਗਾਰ, ਜਿਹੜਾ ਕਿ ਨਾਈਟ ਜੈਸਮੀਨ ਜਿਸ ਨੂੰ ਕਿਹਾ ਜਾਂਦਾ ਹੈ, ਜਿਸ ਦੇ ਵਿੱਚੋਂ ਬਹੁਤ ਸੋਹਣੀ ਚਿੱਟੇ ਰੰਗ ਦੇ ਫੁੱਲ ਆਉਂਦੇ ਨੇ, ਬਹੁਤ ਸੋਹਣੀ ਸਮੈਲ ਆਉਂਦੀ ਹੈ, 10 ਤੋਂ 12 ਪੱਤੇ ਲੈ ਲੈਣੇ ਆ, ਉਸ ਨੂੰ ਚੰਗੀ ਤਰ੍ਹਾਂ ਕੁੱਟ ਲੈਣਾ ਔਰ ਉਸ ਨੂੰ ਤੁਸੀਂ ਇੱਕ ਗਲਾਸ ਪਾਣੀ ਗਰਮ ਕਰਨਾ ਹੈ, ਮਤਲਬ ਉਬਾਲਣਾ ਹੈ, ਉਹਦੇ ਵਿੱਚ ਤੁਸੀਂ ਉਹ ਪੱਤੇ ਪਾ ਦੇਣੇ ਆ ਔਰ ਉਸਦੇ ਤੁਸੀਂ 5 ਤੋਂ 6 ਉਬਾਲੇ ਦੇਣੇ ਆ। ਇੱਕ ਗਲਾਸ ਹੋਏਗਾ, ਉਹ ਅੱਧਾ ਗਲਾਸ ਰਹਿ ਜਾਏਗਾ, ਫਿਰ ਉਸ ਨੂੰ ਤੁਸੀਂ ਪੁਣ ਲੈਣਾ ਹੈ। ਉਸ ਨੂੰ ਤੁਸੀਂ ਪੁਣ ਕੇ ਠੰਡਾ ਹੋ ਲੈਣ ਦਿਓ ਔਰ ਰਾਤ ਦੇ ਸਮੇਂ ਢੱਕ ਕੇ ਰੱਖ ਦਿਓ। ਸਵੇਰੇ ਉੱਠਣ ਸਾਰ ਨਿਰਣੇ ਕਾਲਜੇ ਤੁਸੀਂ ਉਹ ਪਾਣੀ ਪੀਓਗੇ ਤਾਂ ਤੁਹਾਡਾ ਗੋਡਿਆਂ ਦਾ ਜੋ ਗਰੀਸ ਹੈ ਉਹ ਵਧਣ ਦੇ ਵਿੱਚ ਬਹੁਤ ਜ਼ਿਆਦਾ ਤੁਹਾਡੀ ਮਦਦ ਕਰੇਗਾ। ਔਰ ਅਖੀਰ ਦੇ ਵਿੱਚ ਆਪਾਂ ਤੁਹਾਨੂੰ ਦੱਸਣ ਲੱਗੇ ਹਾਂ, ਅਗਰ ਤੁਹਾਨੂੰ ਸ਼ੂਗਰ ਨਹੀਂ ਹੈ ਤਾਂ ਤੁਸੀਂ ਰਾਤ ਨੂੰ ਇੱਕ ਗਲਾਸ ਦੁੱਧ ਦਾ ਰੋਜ਼ਾਨਾ ਪੀਣਾ ਹੀ ਪੀਣਾ ਹੈ। ਉਸ ਨਾਲ ਕੀ ਹੋਏਗਾ? ਤੁਹਾਡੇ ਗੋਡਿਆਂ ਦੇ ਵਿੱਚ ਤਾਕਤ ਆਏਗੀ, ਕੈਲਸ਼ੀਅਮ ਜਿਹੜਾ ਤੁਹਾਨੂੰ ਚਾਹੀਦਾ ਉਹ ਜ਼ਰੂਰ ਮਿਲੇਗਾ। ਔਰ ਇੱਕ ਚੀਜ਼ ਹੋਰ ਆਪਾਂ ਤੁਹਾਨੂੰ ਬੋਨਸ ਦੇ ਤਰੀਕੇ ਤੇ ਦੱਸਣ ਲੱਗੇ ਹਾਂ, ਆਉਣ ਵਾਲੀਆਂ ਸਰਦੀਆਂ ਦੇ ਵਿੱਚ ਤੁਸੀਂ ਕੀ ਕਰੋਗੇ? ਅਗਰ ਤੁਸੀਂ ਮਾਸਾਹਾਰੀ ਹੋ ਤਾਂ ਤੁਸੀਂ ਫਿਸ਼ ਜ਼ਰੂਰ ਖਾਓ, ਉਹ ਤੁਹਾਡੇ ਗੋਡਿਆਂ ਦੇ ਲਈ ਬਹੁਤ ਤਾਕਤਵਰ ਚੀਜ਼ ਹੈ। ਸੋ ਇਹ ਸੀ ਅੱਜ ਦੀਆਂ ਚੀਜ਼ਾਂ ਜਿਹੜੀਆਂ ਤੁਸੀਂ ਖਾਣੀਆਂ ਨੇ। ਨੰਬਰ 1 ਆਪਾਂ ਅਖਰੋਟ, ਦੂਸਰੇ ਤੇ ਆ ਗਿਆ ਆਪਣਾ ਸੌਗੀ ਦਹੀਂ ਦੇ ਵਿੱਚ, ਤੀਸਰੇ ਨੰਬਰ ਤੇ ਆ ਗਿਆ ਹਾਰ ਸ਼ਿੰਗਾਰ ਦੇ ਪੱਤੇ, ਚੌਥੇ ਨੰਬਰ ਤੇ ਆ ਗਿਆ ਕੋਕੋਨਟ ਵਾਟਰ ਔਰ ਪੰਜਵੇਂ ਨੰਬਰ ਤੇ ਆ ਗਿਆ ਦੁੱਧ। ਆਹ ਪੰਜ ਚੀਜ਼ਾਂ ਨੇ, ਅਗਰ ਤੁਸੀਂ ਇਹ ਰੋਜ਼ਾਨਾ ਖਾਂਦੇ ਹੋ ਤੁਸੀਂ ਜਾਂ ਪੀਂਦੇ ਹੋ, ਤੁਹਾਡਾ ਜਿਹੜਾ ਗੋਡਿਆਂ ਦਾ ਘਟਿਆ ਹੋਇਆ ਗਰੀਸ ਹੈ ਉਹ ਬਹੁਤ ਤੇਜ਼ੀ ਨਾਲ ਵਧੇਗਾ। ਔਰ ਅਗਰ ਤੁਸੀਂ ਇਹ ਸਾਰੀਆਂ ਚੀਜ਼ਾਂ ਖਾਣੀਆਂ ਸ਼ੁਰੂ ਕਰਤੀਆਂ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਅਗਰ ਕੋਈ ਗੱਲ ਨਹੀਂ ਸਮਝ ਆਈ ਤਾਂ ਕਮੈਂਟ ਕਰਕੇ ਪੁੱਛ ਸਕਦੇ ਹੋ। ਔਰ ਅਗਰ ਤੁਸੀਂ ਸਾਤੋਂ ਆਨਲਾਈਨ ਸਲਾਹ ਲੈਣਾ ਚਾਹੁੰਦੇ ਹੋ ਤਾਂ ਉਸ ਦੀ ਥੋੜੀ ਜਿਹੀ ਫੀਸ ਤੁਹਾਨੂੰ ਦੇਣੀ ਪਏਗੀ। ਹੇਠ ਲਿਖੇ ਨੰਬਰ ਤੇ ਤੁਸੀਂ ਸਾਡੇ ਨਾਲ ਸੰਪਰਕ ਕਰੋ, ਤੁਹਾਨੂੰ ਅਸੀਂ ਸਮਾਂ ਦੇਵਾਂਗੇ, ਉਸ ਸਮੇਂ ਆਪਾਂ ਤੁਹਾਡੇ ਨਾਲ ਗੱਲ ਜ਼ਰੂਰ ਕਰਾਂਗੇ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਾਂਗੇ ਜਲਦ ਇੱਕ ਨਵੇਂ ਟੌਪਿਕ ਨਾਲ। ਟਿਲ then ਤੁਸੀਂ ਸਾਰੇ ਜਾਣੇ ਆਪਣੀ ਸਿਹਤ ਦਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।